ਜੇਕਰ ਕਿਸੇ ਵੀ ਸ਼ਖਸ ਤੋਂ ਪੁੱਛਿਆ ਜਾਵੇ ਕਿ ਉਹ ਕਿਸ ਮੁਲਕ ਦੀ ਨਾਗਰਿਕਤਾ ਲੈਣਾ ਚਾਹੁੰਦਾ ਹੈ ਜਾਂ ਫਿਰ ਕਿਸ ਮੁਲਕ ਦਾ ਹਮੇਸ਼ਾ ਲਈ ਬਾਸ਼ਿੰਦਾ ਬਣਨਾ ਚਾਹੇ, ਤਾਂ ਉਸ ਦਾ ਜਵਾਬ ਲਗਭਗ ਹੋਵੇਗਾ ਅਮਰੀਕਾ। ਅਮਰੀਕਾ, ਜਿੱਥੇ ਜਾਣ ਦਾ ਸੁਪਨਾ ਹਰ ਕੋਈ ਸੰਜੋਈ ਬੈਠਾ ਹੈ। ਅਮਰੀਕੀ ਨਾਗਰਿਕਤਾ ਨੂੰ ਦੁਨੀਆ ਦੀ ਸਭ ਤੋਂ ਵਧੀਆ ਤੇ ਫਾਇਦੇ ਦੇਣ ਵਾਲੀ ਨਾਗਰਿਕਤਾ ਮੰਨਿਆ ਜਾਂਦਾ ਹੈ, ਜਿਸ ਦੇ ਲਈ ਹਜ਼ਾਰਾਂ ਪ੍ਰਵਾਸੀ ਤੇ ਸ਼ਰਨਾਰਥੀ ਇਸ ਨੂੰ ਹਾਸਲ ਕਰਨ ਦੇ ਲਈ ਜਾਨ ਖਤਰੇ ਦੇ ਵਿੱਚ ਪਾਉਣ ਦੇ ਲਈ ਤਿਆਰ ਰਹਿੰਦੇ ਨੇ। ਪਰ ਇਸੇ ਦੇ ਨਾਲ ਅਜੀਬ ਗੱਲ ਇਹ ਹੈ ਕਿ ਹੁਣ ਅਮਰੀਕੀ ਖੁਦ ਆਪਣੀ ਨਾਗਰਿਕਤਾ ਛੱਡ ਰਹੇ ਨੇ, ਖਾਸ ਕਰਕੇ ਵਿਦੇਸ਼ਾਂ ਦੇ ਵਿੱਚ ਰਹਿਣ ਵਾਲੇ ਅਮਰੀਕੀ ਨਾਗਰਿਕ। ਦੋ ਹਜ਼ਾਰ ਚੌਵੀ ਵਿੱਚ ਲਗਭਗ ਪੰਜ ਹਜ਼ਾਰ ਤੋਂ ਵੱਧ ਅਮਰੀਕੀਆਂ ਨੇ ਅਧਿਕਾਰਿਕ ਤੌਰ ਤੇ ਨਾਗਰਿਕਤਾ ਤਿਆਗ ਦਿੱਤੀ ਅਤੇ ਇਹ ਅੰਕੜੇ ਲਗਾਤਾਰ ਵੱਧ ਰਹੇ ਨੇ। ਅਮਰੀਕਾ ਦੀ ਨਾਗਰਿਕਤਾ ਦੇ ਲਈ ਲੱਖਾਂ ਲੋਕ ਲੰਮੀਆਂ ਲਾਈਨਾਂ ਦੇ ਵਿੱਚ ਖੜੇ ਰਹਿੰਦੇ ਨੇ ਤੇ ਵੀਜ਼ਾ ਲਾਟਰੀ ਜਾਂ ਫਿਰ ਅਸਾਈਲਮ ਹਾਸਲ ਕਰਨ ਦੇ ਲਈ ਜ਼ਿੰਦਗੀ ਬਿਤਾ ਦਿੰਦੇ ਨੇ। ਪਰ ਵਿਦੇਸ਼ ਦੇ ਵਿੱਚ ਰਹਿਣ ਵਾਲੇ ਅਮਰੀਕੀ ਨਾਗਰਿਕਾਂ ਲਈ ਇਹ ਨਾਗਰਿਕਤਾ ਬੋਝ ਬਣ ਚੁੱਕੀ ਹੈ। ਅਮਰੀਕਾ ਦੀ ਟੈਕਸ ਅਥਾਰਟੀ ਦੇ ਅੰਕੜਿਆਂ ਮੁਤਾਬਿਕ ਸਾਲ ਦੋ ਹਜ਼ਾਰ ਨੌਂ ਤੋਂ ਪਹਿਲਾਂ ਸਾਲਾਨਾ ਦੋ ਸੌ ਤੋਂ ਚਾਰ ਸੌ ਲੋਕਾਂ ਨੇ ਨਾਗਰਿਕਤਾ ਤਿਆਗੀਆਂ ਨੇ, ਪਰ ਹੁਣ ਇਹ ਪੰਜ ਹਜ਼ਾਰ ਤੋਂ ਜ਼ਿਆਦਾ ਹੋ ਗਈਆਂ ਨੇ। ਸਾਲ ਦੋ ਹਜ਼ਾਰ ਵੀਹ ਦੇ ਅੰਦਰ ਅੰਦਰ ਰਿਕਾਰਡ ਛੇ ਹਜ਼ਾਰ ਸੱਤ ਸੌ ਪੰਜ ਨਾਗਰਿਕਤਾ ਛੱਡੀਆਂ ਗਈਆਂ ਨੇ। ਖੁਦ ਪੰਜਾਬੀ ਭਾਈਚਾਰਾ ਵੀ ਅਮਰੀਕੀ ਟੈਕਸ ਦੇ ਬੋਝ ਹੇਠਾਂ ਦੱਬਿਆ ਹੋਇਆ ਮਹਿਸੂਸ ਕਰਦਾ ਹੈ। ਅਮਰੀਕੀ ਨਾਗਰਿਕਤਾ ਤਿਆਗਣ ਦੇ ਅੰਕੜਿਆਂ ਤੇ ਨਜ਼ਰ ਮਾਰੀ ਜਾਵੇ ਤਾਂ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਰਿਕਾਰਡ ਤੋੜ ਵਾਧਾ ਹੋਇਆ। ਅਮਰੀਕੀ ਟੈਕਸ ਅਥਾਰਟੀ ਅਤੇ ਫੈਡਰਲ ਰਜਿਸਟਰ ਦੇ ਅੰਕੜਿਆਂ ਦੇ ਮੁਤਾਬਿਕ ਦੋ ਹਜ਼ਾਰ ਚੌਵੀ ਦੇ ਵਿੱਚ ਕੁੱਲ ਚਾਰ ਹਜ਼ਾਰ ਅੱਠ ਸੌ ਉੱਨੀ ਤੋਂ ਲੈ ਕੇ ਪੰਜ ਹਜ਼ਾਰ ਦੇ ਵਿਚਕਾਰ ਅਮਰੀਕੀਆਂ ਨੇ ਨਾਗਰਿਕਤਾ ਤਿਆਗੀ ਹੈ। ਦੋ ਹਜ਼ਾਰ ਪੱਚੀ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਪੱਚੀ ਵਿੱਚ ਇਹ ਗਿਣਤੀ ਛੇ ਹਜ਼ਾਰ ਤੋਂ ਜ਼ਿਆਦਾ ਹੋ ਸਕਦੀ ਹੈ, ਕਿਉਂਕਿ ਟਰੰਪ ਦੀ ਵਾਪਸੀ ਨੇ ਰਾਜਨੀਤਿਕ ਤੌਰ ਤੇ ਨਿਰਾਸ਼ਾ ਵਧਾਈ ਹੈ। ਅਮਰੀਕਾ ਵਿੱਚ ਨੌਂ ਮਿਲੀਅਨ ਲੋਕ ਅਜਿਹੇ ਨੇ ਜਿਨ੍ਹਾਂ ਵਿੱਚੋਂ ਜ਼ਿਆਦਾਤਰ ਲੰਮੇ ਸਮੇਂ ਤੋਂ ਵਿਦੇਸ਼ਾਂ ਦੇ ਵਿੱਚ ਹੀ ਰਹਿੰਦੇ ਨੇ ਅਤੇ ਦੋਹਰੀ ਨਾਗਰਿਕਤਾ ਵਾਲੇ ਨੇ। ਨਾਗਰਿਕਤਾ ਛੱਡਣ ਵਾਲਿਆਂ ਵਿੱਚ ਚਾਲੀ ਫੀਸਦ ਤੋਂ ਵੱਧ ਲੋਕ ਦੋਹਰੀ ਨਾਗਰਿਕਤਾ ਰੱਖਣ ਵਾਲੇ ਨੇ। ਇਹ ਲੋਕ ਜ਼ਿਆਦਾਤਰ U K, Canada, Germany, Switzerland ਅਤੇ ਸਿੰਗਾਪੁਰ ਦੇ ਵਿੱਚ ਰਹਿੰਦੇ ਨੇ। ਅਮਰੀਕਾ ਦੀ ਨਾਗਰਿਕਤਾ ਛੱਡਣ ਦੇ ਮੁੱਖ ਕਾਰਨਾਂ ਵਿੱਚ ਸਭ ਤੋਂ ਵੱਡਾ ਟੈਕਸ ਤੇ ਬੈਂਕਿੰਗ ਦੇ ਨਾਲ ਜੁੜਿਆ ਹੋਇਆ ਹੈ। ਅਮਰੀਕਾ ਦੁਨੀਆ ਦਾ ਇੱਕੋ ਇੱਕ ਵਾਹਦ ਦੇਸ਼ ਹੈ ਜੋ ਨਾਗਰਿਕਾਂ ਦੀ ਵਿਸ਼ਵ ਵਿਆਪੀ ਆਮਦਨ ਤੇ ਟੈਕਸ ਲੈਂਦਾ ਹੈ, ਚਾਹੇ ਉਹ ਵਿਦੇਸ਼ ਦੇ ਵਿੱਚ ਰਹਿੰਦੇ ਹੋਣ। ਇਸ ਨਾਲ ਵਿਦੇਸ਼ਾਂ ਦੇ ਵਿੱਚ ਰਹਿਣ ਵਾਲੇ ਅਮਰੀਕੀ ਨਾਗਰਿਕਾਂ ਨੂੰ ਹਰ ਸਾਲ ਇੰਟਰਨਲ ਰੈਵਨਿਊ ਸਰਵਿਸ ਯਾਨੀ ਕਿ I R S ਨੂੰ ਰਿਪੋਰਟਿੰਗ ਕਰਨੀ ਪੈਂਦੀ ਹੈ, ਜੋ ਖਰਚੇ ਵਾਲੀ ਤੇ ਮਾਨਸਿਕ ਤਣਾਅ ਦੇਣ ਵਾਲੀ ਪ੍ਰਕਿਰਿਆ ਹੈ। I R S ਵਿਅਕਤੀਆਂ ਅਤੇ ਕਾਰੋਬਾਰੀਆਂ ਤੋਂ ਆਮਦਨ ਟੈਕਸ ਇਕੱਠਾ ਕਰਦੀ ਹੈ।
ਭਾਵੇਂ ਉਹ ਅਮਰੀਕਾ ਤੋਂ ਬਾਹਰ ਹੀ ਕਿਉਂ ਨਾ ਰਹਿੰਦੇ ਹੋਣ। ਦੂਜਾ, Foreign Account Tax Compliance Act। ਇਸ ਦੇ ਤਹਿਤ ਦੁਨੀਆ ਭਰ ਦੀਆਂ ਬੈਂਕਾਂ ਤੇ ਵਿੱਤੀ ਸੰਸਥਾਵਾਂ ਨੂੰ ਅਮਰੀਕੀ ਨਾਗਰਿਕਾਂ ਦੇ ਖਾਤਿਆਂ ਦੀ ਜਾਣਕਾਰੀ ਇੰਟਰਨਲ ਰੈਵਨਿਊ ਸਰਵਿਸ ਨੂੰ ਦੇਣੀ ਪੈਂਦੀ ਹੈ। ਇਸ ਦੇ ਕਾਰਨ ਵਿਦੇਸ਼ੀ ਬੈਂਕ ਅਮਰੀਕੀਆਂ ਨੂੰ ਹਾਈ ਰਿਸਕ ਮੰਨਦੇ ਨੇ ਅਤੇ ਉਹਨਾਂ ਦੇ ਖਾਤੇ ਬੰਦ ਕਰ ਦਿੰਦੇ ਨੇ ਜਾਂ ਫਿਰ ਉਹਨਾਂ ਦੀਆਂ ਬੈਂਕਿੰਗ ਸੇਵਾਵਾਂ ਨਹੀਂ ਦਿੰਦੇ। ਇਸ ਨਾਲ ਅਮਰੀਕਾ ਤੋਂ ਬਾਹਰ ਰਹਿੰਦੇ ਅਮਰੀਕੀਆਂ ਨੂੰ ਲੋਨ ਲੈਣ ਵਿੱਚ, ਇਨਵੈਸਟਮੈਂਟ ਕਰਨ ਵਿੱਚ ਜਾਂ ਫਿਰ ਬੇਸਿਕ ਬੈਂਕਿੰਗ ਦੇ ਵਿੱਚ ਮੁਸ਼ਕਿਲ ਆਉਂਦੀ ਹੈ। ਇਸ ਤੋਂ ਦੁਖੀ ਹੋ ਕੇ ਵਿਦੇਸ਼ਾਂ ਵਿੱਚ ਰਹਿਣ ਵਾਲੇ ਅਮਰੀਕੀ ਨਾਗਰਿਕ ਅਕਸਰ ਨਾਗਰਿਕਤਾ ਛੱਡ ਦਿੰਦੇ ਨੇ। ਅਮਰੀਕਾ ਵਿੱਚ ਪਿਛਲੇ ਕੁਝ ਸਾਲਾਂ ਵਿੱਚ ਰਾਜਨੀਤਿਕ ਉਥਲ-ਪੁਥਲ ਵੀ ਹੋ ਰਹੀ ਹੈ। ਦੋ ਹਜ਼ਾਰ ਪੱਚੀ ਦੀਆਂ ਚੋਣਾਂ ਤੋਂ ਬਾਅਦ ਟਰੰਪ ਦੀ ਵਾਪਸੀ ਨੇ ਇਮੀਗ੍ਰੇਸ਼ਨ, ਗਲੋਬਲ ਵਾਰਮਿੰਗ, ਅਬੋਰਸ਼ਨ ਅਤੇ L G B T Q ਦੇ ਅਧਿਕਾਰਾਂ ਵਰਗੀ ਨੀਤੀਆਂ ਦੇ ਨਾਲ ਨਿਰਾਸ਼ਾ ਵਧਾਈ ਹੈ। ਵਾਸ਼ਿੰਗਟਨ ਪੋਸਟ ਦੇ ਮੁਤਾਬਿਕ ਹੁਣ ਤੀਹ ਫੀਸਦ ਅਮਰੀਕੀ ਰਾਜਨੀਤਿਕ ਕਾਰਨਾਂ ਕਰਕੇ ਨਾਗਰਿਕਤਾ ਤਿਆਗ ਚੁੱਕੇ ਨੇ। ਕਈ ਦੇਸ਼ ਦੋਹਰੀ ਨਾਗਰਿਕਤਾ ਨਹੀਂ ਮੰਨਦੇ, ਇਸ ਲਈ ਅਮਰੀਕੀਆਂ ਨੂੰ ਇੱਕ ਪਾਸੇ ਦੀ ਨਾਗਰਿਕਤਾ ਛੱਡਣੀ ਪੈਂਦੀ ਹੈ। ਅਮਰੀਕਾ ਦੀ ਨਾਗਰਿਕਤਾ ਛੱਡਣਾ ਵੀ ਆਸਾਨ ਨਹੀਂ। ਇਸ ਦੇ ਲਈ ਯੂ ਐਸ ਕੌਂਸਲੇਟ ਦੇ ਵਿੱਚ ਜਾ ਕੇ ਸਹੁੰ ਲੈਣੀ ਪੈਂਦੀ ਹੈ ਅਤੇ ਪੰਜ ਸਾਲ ਦੀ ਟੈਕਸਾਂ ਦੇ ਬਾਰੇ ਜਾਣਕਾਰੀ ਵੀ ਸਰਕਾਰ ਨੂੰ ਦੇਣੀ ਪੈਂਦੀ ਹੈ। ਇਸ ਤੋਂ ਬਾਅਦ ਤੇਈ ਸੌ ਪੰਜਾਹ ਡਾਲਰ ਦੀ ਫੀਸ ਵੀ ਚੁਕਾਉਣੀ ਪੈਂਦੀ ਹੈ। ਇਸ ਦੇ ਨਾਲ ਐਗਜ਼ਿਟ ਟੈਕਸ ਵੀ ਲੱਗ ਸਕਦਾ ਹੈ ਤੇ ਵਾਪਸ ਆਉਣਾ ਮੁਸ਼ਕਿਲ ਹੋ ਸਕਦਾ ਹੈ। ਪਰ ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਅਮਰੀਕੀ ਲੋਕ ਨਾਗਰਿਕਤਾ ਛੱਡ ਕੇ ਆਜ਼ਾਦ ਹੋਣਾ ਚਾਹੁੰਦੇ ਨੇ, ਤਾਂ ਜੋ ਟੈਕਸ ਦੇ ਬੋਝ ਤੋਂ ਆਜ਼ਾਦੀ ਮਿਲ ਸਕੇ, ਅਤੇ ਇਹ ਅੰਕੜੇ ਭਵਿੱਖ ਦੇ ਵਿੱਚ ਹੋਰ ਵੀ ਵਧਣਗੇ।